ਮਤਲਬ ਕਿਸਾਨ ਜਥੇਬੰਦੀਆਂ ਸਮਝੌਤੇ ਦੀ ਗੁੰਜਾਇਸ਼ ਰੱਖਦੀ ਹੈ, ਜੋ ਪ੍ਰਪੋਜ਼ਲ ਆਇਆ ਹੈ ਤਾਂ ਹੀ ਸਹਿਮਤ ਹੋ ਰਹੇ ਹੋ, ਤਾਂ ਹੀ ਵਾਪਸ ਹੋ ਚੱਲੇ ਹੋ?
ਹਾਂ, ਨਹੀਂ, ਵਾਪਸ ਤਾਂ ਮੀਟਿੰਗ ਚੋਂ ਚੱਲੇ ਆ ਨਾ।
ਨਹੀਂ, ਮਤਲਬ ਹਾਂ, ਨਹੀਂ, ਮੀਟਿੰਗ 'ਚੋਂ ਵਾਪਸ ਚੱਲੇ ਹੋ, ਮਤਲਬ ਸਹਿਮਤ ਹੋ ਰਹੇ ਹੋ, ਪ੍ਰਪੋਜ਼ਲ ਉੱਪਰ ਵਿਚਾਰ ਕੀਤਾ ਜਾ ਸਕਦਾ ਹੈ।
ਨਹੀਂ, ਸਹਿਮਤੀ
ਮਤਲਬ ਸਹੀ ਲੱਗ ਰਿਹਾ ਪ੍ਰਪੋਜ਼ਲ ਤਾਂ ਹੀ ਵਿਚਾਰ ਕਰੋਗੇ, ਜੇਕਰ ਸਹੀ ਨਹੀਂ ਲੱਗੂਗਾ ਤਾਂ ਉੱਥੇ ਕਹਿ ਸਾਨੂੰ ਸਹੀ ਨਹੀਂ ਮਨਜ਼ੂਰ।
ਮੈਂ ਇਹ ਗੱਲ ਕੀਤੀ ਹੈ ਕਿ ਪਹਿਲੀਆਂ ਮੀਟਿੰਗਾਂ ਨਾਲੋਂ ਅੱਜ ਮੀਟਿੰਗ ਜਿਹੜੀ ਹੈ ਉਹ ਬਿਹਤਰ ਹੋਈ ਹੈ, ਪਰ ਇਹ ਜੇ ਮੈਂ ਕਹਿ ਦੇਵਾਂ ਕਿ ਸਹੀ ਹੋਈ ਹੈ ਔਰ ਸਾਰਾ ਕੁਝ ਮੰਨਣਯੋਗ ਹੈ, ਇਵੇਂ ਨਹੀਂ ਹੈ। ਇਹ ਤਾਂ ਬਾਕੀ ਦੀਆਂ ਮੰਗਾਂ ਨਾਲ ਔਰ ਸਾਰੇ ਦੇਖੋ, ਹਾਂ, ਵਿਚਾਰ ਕਰਨ ਯੋਗ ਹੈ, ਕਿਉਂਕਿ ਉਹਨਾਂ ਨੇ ਕੁਝ ਦੇ ਉੱਤੇ ਗੱਲ ਕੀਤੀ ਹੈ ਔਰ ਅਸੀਂ ਗੱਲ ਕੀਤੀ ਹੈ ਕਿ ਸਾਨੂੰ ਸਾਰੀਆਂ ਫਸਲਾਂ ਦੀ ਚਾਹੀਦੀ ਹੈ, ਪਰ ਉਹ ਜੇ ਅੱਜ ਕੁਝ ਤੇ ਆਈ ਹੈ ਤੇ ਕੱਲ ਨੂੰ ਹੋ ਸਕਦਾ ਉਹ ਸਰਕਾਰ ਸਾਰੀਆਂ ਤੇ ਆ ਜਾਵੇ।
ਨਹੀਂ, ਪ੍ਰਪੋਜ਼ਲ ਵਿਚਾਰ ਕਰਨ ਯੋਗ ਹੈ, ਪਰ ਉਹਨਾਂ ਨੇ ਤਾਂ ਕਾਨੂੰਨ ਦਾ ਜ਼ਿਕਰ ਵੀ ਨਹੀਂ ਕੀਤਾ, ਉਹ ਤਾਂ ਗਰੰਟੀ ਦਾ ਜ਼ਿਕਰ ਕਰ ਰਹੇ ਆ। ਤੁਹਾਨੂੰ ਤਾਂ ਕਾਨੂੰਨ ਚਾਹੀਦਾ ਸੀਗਾ।
ਦੇਖੋ, ਮਿਲੇਗਾ ਕਾਨੂੰਨ ਹੀ, ਪਰ ਮਸਲਾ ਇਹ ਆ ਨਾ ਕਿ ਪਹਿਲੇ ਵੀ ਕਾਨੂੰਨ ਰੱਦ ਕਰਨ ਲੱਗਿਆਂ ਵੀ ਮੀਟਿੰਗਾਂ ਦਾ ਕਿੰਨਾ ਲੰਬਾ ਦੌਰ ਚੱਲਿਆ। ਜਦੋਂ ਇਹ ਸਰਕਾਰ ਜਿਹੜੀ ਮੋਦੀ ਦੀ ਹੈ ਨਾ, ਬੜਾ ਵੱਡਾ ਇਹਨਾਂ ਦੀ ਧੌਣ ਦੇ ਵਿੱਚ ਕਿੱਲਾ ਆ, ਇਹਨਾਂ ਨੇ ਐ ਨਹੀਂ, ਆਸਤੇ ਆਸਤੇ ਸਾਰਾ ਕੁਝ ਠੀਕ ਹੋਏਗਾ। ਕਿਸਾਨਾਂ ਦੀ ਜਿਹੜੀ ਏਕਤਾ ਹੈ, ਕਿਸਾਨਾਂ ਦੀ ਜਿਹੜੀ ਤਾਕਤ ਹੈ, ਕਿਸਾਨਾਂ ਦਾ ਜਿਹੜਾ ਵੱਡਾ ਮਤਲਬ ਰੋਹ ਜਿਹੜਾ ਉਹ ਪੰਜਾਬ ਦੇ ਵਿੱਚ ਬੈਠਾ ਹੈ, ਉਹ ਡੇ ਬਾਈ ਡੇ ਤੁਸੀਂ ਉੱਥੇ ਰੋਜ਼ਾਨਾ ਦੇਖਦੇ ਹੋ, ਦਿਨ ਬ ਦਿਨ ਉੱਥੇ ਜਿਹੜਾ ਕਾਫਲਾ ਵੱਡਾ ਹੋ ਰਿਹਾ। ਸੋ ਇਸੇ ਦਬਾਅ ਨੇ ਜਿਹੜਾ ਇਹਨਾਂ ਨੂੰ ਮਜਬੂਰ ਕਰਨਾ।
ਨਹੀਂ, ਸਵਾਲ ਇਹ ਵੀ ਹੈ ਕਿ ਕੇਂਦਰੀ ਮੰਤਰੀ ਇਹ ਵੀ ਕਹਿ ਕੇ ਗਏ ਕਿ ਬਾਕੀ ਫਾਰਮ ਵੀ ਹੈਗੇ, ਉਹਨਾਂ ਨੇ ਦੂਸਰੇ ਜਥੇਬੰਦੀਆਂ ਦਾ ਵੀ ਜ਼ਿਕਰ ਕੀਤਾ ਕਿ ਉਹਨਾਂ ਦੇ ਨਾਲ ਵੀ ਵਿਚਾਰ ਕਰਨਾ ਹੈਗਾ, ਇਕੱਲੇ ਜਿਹੜੇ ਇਹ ਬੈਠੇ ਇਹਨਾਂ ਨਾਲ ਨਹੀਂ, ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕਰਨਾ ਹੈਗਾ। ਤੁਹਾਨੂੰ ਲੱਗਦਾ ਕਿ ਤੁਹਾਡੇ ਇਕੱਲੇ ਦੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਨਾਲ ਸਭ ਕੁਝ ਹੱਲ ਹੋ ਜਾਊਗਾ?
ਦੇਖੋ, ਹੁਣ ਜਿਹੜੇ ਘਰ ਬੈਠੇ ਨੇ ਉਹਨਾਂ ਦੇ ਨਾਲ ਘਰ ਜਾ ਕੇ ਜੇ ਉਹ ਗੱਲ ਕਰਨਗੇ ਤੇ ਫੇਰ ਤੇ ਸਰਕਾਰ ਦੀ ਵੀ ਨੀਤ ਕਿੰਨੀ ਕੁ ਸਾਫ਼ ਹੋਏਗੀ। ਇਹ ਬੜਾ ਵੱਡਾ ਜਿਹੜਾ ਸਰਕਾਰ ਤੇ ਵੀ ਸਵਾਲ ਹੈ। ਗੱਲ ਤਾਂ ਜਿਹੜੇ ਮੈਦਾਨ ਦੇ ਵਿੱਚ ਨੇ, ਜਿਹੜੇ ਸੰਘਰਸ਼ ਦੇ ਵਿੱਚ ਨੇ, ਗੱਲ ਤਾਂ ਉਹਨਾਂ ਦੀ ਹੈ। ਜਿਹੜੇ ਲੋਕ ਐਮਐਸਪੀ
ਉਹ ਵੀ ਆਪਣੇ ਆਪ ਨੂੰ ਮੈਦਾਨ 'ਚ ਹੀ ਕਹਿ ਰਹੇ ਆ, ਉਹ ਵੀ ਕਹਿੰਦੇ ਅਸੀਂ ਵੀ ਸੜਕਾਂ ਤੇ ਆ ਰਹੇ ਹਾਂ, ਅਸੀਂ ਵੀ ਟੋਲ ਕਰ ਰਹੇ ਹਾਂ ਬੰਦ, ਅਸੀਂ ਵੀ ਬੀਜੇਪੀ ਦੇ ਘਰਾਂ ਦੇ ਲੀਡਰਾਂ ਦੇ ਘਰਾਓ ਕਰ ਰਹੇ ਹਾਂ।
ਨਹੀਂ, ਦੇਖੋ, ਮੈਂ ਕਿਹਾ ਜੇ ਉਹਨਾਂ ਲੀਡਰਾਂ ਨੂੰ ਸਪਸ਼ਟਤਾ ਨਾਲ ਪੁੱਛੋ ਇਮਾਨਦਾਰੀ ਦੇ ਨਾਲ ਕਿ ਕੀ ਕਰਜ਼ਾ ਮੁਆਫੀ ਜਿਹੜੀ ਹੈ ਉਹ ਤੁਹਾਡੇ ਏਜੰਡੇ ਤੇ ਹੈ, ਕੀ ਇਮਾਨਦਾਰੀ ਦੇ ਨਾਲ ਐਮਐਸਪੀ ਜਿਹੜੀ ਹੈ ਤੁਹਾਡੇ ਏਜੰਡੇ ਤੇ ਹੈ?
ਤਾਂ ਬਲਬੀਰ ਸਿੰਘ ਰਾਜੇਵਾਲ
ਬਹੁਤ ਸਾਰੇ ਸੰਗਠਨ ਨੇ ਜਿਨ੍ਹਾਂ ਦੇ ਮਤਲਬ ਏਜੰਡੇ ਦੇ ਉੱਤੇ ਹੈ ਹੀ ਨਹੀਂ, ਤੇ ਉਹ ਹੁਣ ਅੱਜ ਮੰਨ ਲਓ ਜੇ ਕਹਿਣ ਵੀ ਇਹ ਅਸੀਂ,
ਬਲਬੀਰ ਸਿੰਘ ਰਾਜੇਵਾਲ ਤਾਂ ਅੱਜ ਪੀਸੀ ਕਰਕੇ ਕਹਿੰਦੇ ਆ ਕਿ ਇਹ ਜਿਹੜੇ ਸਮਝੌਤੇ ਕਰਨ ਲੱਗੇ ਹੋਏ ਆ ਉਹ ਸਾਨੂੰ ਮਨਜ਼ੂਰ ਨਹੀਂ ਹੈ, ਅਸੀਂ C2 + 50% ਦੇ ਫਾਰਮੂਲੇ ਦੇ ਨਾਲ ਹੀ MSP ਦਾ 23 ਫਸਲਾਂ ਉੱਪਰ ਕਾਨੂੰਨਨ ਤੌਰ ਤੇ ਗਰੰਟੀ ਕਾਨੂੰਨ ਲੈਣਾ ਹੈ।
ਦੇਖੋ, ਮੈਂ ਉਹਨਾਂ ਦੀ ਕੋਈ ਟਿੱਪਣੀ ਨਹੀਂ ਗੱਲ ਤੇ ਕਰਨੀ, ਕਾਰਨ ਕਿ ਉਹ ਪੋਲੀਟੀਕਲ ਲੋਕ ਨੇ, ਉਹਨਾਂ ਚੋਣਾਂ ਲੜੀਆਂ, ਉਹ ਕੱਲ੍ਹ ਨੂੰ ਐਮਐਲਏ ਵੀ ਬਣਨਗੇ, ਉਹ ਕੱਲ੍ਹ ਨੂੰ ਮੁੱਖ ਮੰਤਰੀ ਵੀ ਬਣਨਗੇ, ਉਹਨਾਂ ਦੇ ਰਸਤੇ ਵੱਖਰੇ ਨੇ, ਉਹ ਆਪਣੇ ਢੰਗ ਨਾਲ ਗੱਲ ਕਰਨਗੇ, ਠੀਕ ਹੈ। ਅਸੀਂ ਆਪਣੇ ਢੰਗ ਨਾਲ ਗੱਲ ਕਰਾਂਗੇ, ਅਸੀਂ ਆਪਣੇ ਫੋਰਮ ਦੀ ਗੱਲ ਕਰਦੇ ਹਾਂ ਜਿਹੜੇ ਅਸੀਂ ਇਕੱਠੇ ਹੋ ਕੇ ਲੜ ਰਹੇ ਹਾਂ। ਉਹ ਪੋਲੀਟੀਕਲ ਲੋਕ ਨੇ, ਉਹ ਉਹ ਲੋਕ ਨੇ ਜਿਨ੍ਹਾਂ ਨੂੰ ਚੱਲਦੇ ਸੰਘਰਸ਼ ਦੇ ਦੌਰਾਨ 22 ਜਥੇਬੰਦੀਆਂ ਨੂੰ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਸਸਪੈਂਡ ਕੀਤਾ ਸੀ। ਸੋ ਜਿਹੜੇ ਹੁਣ ਤੱਕ ਸਸਪੈਂਡ ਚੱਲੇ ਆ ਰਹੇ ਹੋਣ, ਤੇ ਵੱਖਰੇ ਜਿਹੜੇ ਆ, ਜਿੰਨਿਆਂ ਨੇ ਵੀ ਚੋਣਾਂ ਲੜੀਆਂ ਤੇ ਆਪਣਾ ਸੰਗਠਨ ਬਣਾ ਕੇ, ਚਾਹੇ ਉਹਨੂੰ ਐਸਕੇਐਮ ਦਾ ਹੀ ਨਾਂ ਦਿੱਤਾ ਹੈ। ਦੇਖੋ, ਐਸਕੇਐਮ ਨਾਨ ਪੋਲੀਟੀਕਲ ਸੀ ਤੇ ਨਾਨ ਪੋਲੀਟੀਕਲ ਹੈ ਤੇ ਨਾਨ ਪੋਲੀਟੀਕਲ ਰਹੇਗਾ। ਤੇ ਜਿਹੜੇ ਨਾਨ ਪੋਲੀਟੀਕਲ ਲੋਕ ਨੇ, ਉਹ ਸਾਰੇ ਇੱਥੇ ਖੜੇ ਨੇ, ਉਹ ਸ਼ੰਭੂ ਤੇ ਖਨੌਰੀ ਬਾਰਡਰ ਤੇ ਖੜੇ ਨੇ। ਸੋ ਇਹ ਪੋਲੀਟੀਕਲ ਲੋਕ ਨੇ, ਉਹ ਕਿਹੜੀ ਪੋਲਿਟਿਕਸ ਕਰਦੇ ਪਏ ਆ, ਇਹਦਾ ਜਵਾਬ ਤਾਂ ਉਹਨਾਂ ਤੋਂ ਹੀ ਤੁਸੀਂ ਲੈ ਸਕਦੇ ਹੋ, ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰ ਰਿਹਾ।
ਨਹੀਂ ਨਹੀਂ, ਮੈਂ ਤਾਂ ਇਹ ਸਿੰਪਲ ਜਿਹੀ ਗੱਲ ਕਰ ਰਿਹਾ, ਮੰਗਾਂ ਤਾਂ ਤੁਹਾਡੀਆਂ ਵੀ ਉਹੀ ਸੀਗੀਆਂ ਜਿਹੜੇ ਬਲਬੀਰ ਸਿੰਘ ਰਾਜੇਵਾਲ ਜ਼ਿਕਰ ਕਰ ਰਹੇ ਆ, ਪਰ ਤੁਸੀਂ ਤਾਂ ਛੋਟੀ ਜਿਹੀ ਚੀਜ਼ਾਂ ਤੇ ਵਿਚਾਰ ਕਰਨ ਜਾ ਰਹੇ ਹੋਗੇ ਹੋ।
ਨਹੀਂ, ਦੇਖੋ, ਇਹ ਜਿਹੜੀ ਚੀਜ਼ ਹੈ ਬੇਸ਼ੱਕ ਛੋਟੀ ਲੱਗਦੀ ਹੈ, ਪਰ ਮੈਂ ਸਿਰਫ ਇੰਨੀ ਗੱਲ ਕੀਤੀ ਹੈ ਵੀ ਸਰਕਾਰ ਨੇ ਇਸ ਪਾਸੇ ਨੂੰ ਅੱਜ ਕਦਮ ਵਧਾਇਆ ਹੈ ਐਮਐਸਪੀ ਵਾਲੇ ਪਾਸੇ ਨੂੰ, ਤੇ ਉਸ ਚੀਜ਼ ਦੇ ਉੱਤੇ ਗੌਰ ਕਰਦੇ ਹਾਂ, ਫਿਰ ਦੇਖਦੇ ਹਾਂ, ਗੱਲਾਂ ਚੋਂ ਗੱਲ ਨਿਕਲੂ, ਇਹ ਗੱਲ ਟੁੱਟੀ ਨਹੀਂ ਆ।
ਗੱਲਾਂ ਦੇ ਵਿੱਚੋਂ ਗੱਲ ਨਿਕਲੂਗੀ, ਗੱਲ ਟੁੱਟੀ ਨਹੀਂ। ਹੋਰ ਵੀ ਇੱਥੇ ਕਿਸਾਨ ਆਗੂ ਮੌਜੂਦ ਹੈਗੇ ਆ, ਕਿਉਂਕਿ ਸਭ ਤੋਂ ਵੱਡਾ ਸਵਾਲ ਇਹੀ ਬਣਿਆ ਹੋਇਆ ਹੈ ਕਿ ਆਖਰਕਾਰ ਐਮਐਸਪੀ ਦਾ ਗਰੰਟੀ ਕਾਨੂੰਨ ਦਾ ਜ਼ਿਕਰ ਕਰ ਰਹੇ ਆਗੂਆਂ ਨੂੰ ਗਰੰਟੀ ਕਾਨੂੰਨ ਮਿਲੂਗਾ ਜਾਂ ਸਿਰਫ ਕੱਲੀ ਗਰੰਟੀ ਮਿਲੂਗੀ। ਜਗਜੀਤ ਸਿੰਘ ਡੱਲੇਵਾਲ ਵੀ ਇੱਥੇ ਮੌਜੂਦ ਹੈਗੇ, ਸਰਵਣ ਪੰਧੇਰ ਵੀ ਮੌਜੂਦ ਆ, ਹੋਰ ਬਹੁਤ ਸਾਰੇ ਕਿਸਾਨ ਆਗੂ ਇੱਥੇ ਮੌਜੂਦ ਹੈਗੇ ਆ। ਤਾਂ ਸਵਾਲ ਇਹੀ ਹੈ ਕਿ ਆਖਰਕਾਰ ਗਰੰਟੀ ਕਾਨੂੰਨ ਕਿਸਾਨਾਂ ਨੂੰ ਮਿਲੂਗਾ ਜਾਂ ਸਿਰਫ ਕੱਲੀ। ਤਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਤਸਵੀਰਾਂ, ਕਿਸਾਨ ਆਗੂ ਇੱਥੇ ਮੌਜੂਦ ਹੈਗੇ ਆ ਤੇ ਕਹਿੰਦੇ ਕੇਂਦਰੀ ਮੰਤਰੀ ਇੱਥੇ ਪਹੁੰਚੇ ਸੀਗੇ ਤੇ ਉਹ ਸੰਬੋਧਨ ਕਰਕੇ ਗਏ ਆ ਕਿ ਅਸੀਂ ਪ੍ਰਸਤਾਵ ਕਿਸਾਨਾਂ ਨੂੰ ਰੱਖਿਆ, ਹੁਣੇ ਆਪਣੇ ਪੱਧਰ ਉੱਪਰ ਵਿਚਾਰ ਵਟਾਂਦਰਾ ਕਰਨਗੇ, ਉਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਊਗਾ। 2 ਦਿਨ ਦਾ ਸਮਾਂ ਦਿੱਤਾ ਗਿਆ ਹੈਗਾ, 2 ਦਿਨ ਦੇ ਸਮੇਂ ਦੇ ਵਿੱਚ ਵਿਚਾਰ ਵਟਾਂਦਰਾ ਕਰਨਗੇ। 21 ਤਰੀਕ ਦੀ ਹਾਲਾਂਕਿ ਕਿਸਾਨਾਂ ਨੇ ਆਪਣੀ ਕੋਲ ਦਿੱਤੀ ਹੋਈ ਹੈ ਦਿੱਲੀ ਜਾਣ ਦੇ ਲਈ, ਇੱਕ 11 ਵਜੇ ਕਹਿੰਦੇ ਅਸੀਂ ਦਿੱਲੀ ਜਾਣ ਦੀ ਕੋਲ ਦਿੱਤੀ ਹੋਈ ਹੈ 21 ਤਰੀਕ ਨੂੰ। ਤੇ ਫਿਲਹਾਲ ਹੁਣ ਇਸੇ ਗੱਲ ਦੇ ਉੱਪਰ ਚਰਚਾ ਹੋਊਗੀ ਕਿ ਜੋ ਕੇਂਦਰ ਦਾ ਪ੍ਰਪੋਜ਼ਲ ਹੈ ਉਸ ਨੂੰ ਕਿਵੇਂ ਲੈਣਾ, ਕਿ ਕੇਂਦਰ ਦੇ ਪ੍ਰਪੋਜ਼ਲ ਉੱਪਰ ਸਹਿਮਤੀ ਜਤਾਉਣੀ ਹੈ ਜਾਂ ਕੋਈ ਨਵੀਂ ਆਪਣੀ ਗੱਲ ਕੇਂਦਰ ਸਾਹਮਣੇ ਰੱਖਣੀ ਹੈ। ਪਰ ਜੇਕਰ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਉਸ ਪ੍ਰਪੋਜ਼ਲ ਤੇ, ਮਤਲਬ ਕਿ ਉਹ ਕਿਸਾਨਾਂ ਨੂੰ ਸਹੀ ਲੱਗ ਰਿਹਾ ਪ੍ਰਪੋਜ਼ਲ। ਪਰ ਇਹ ਲਗਾਤਾਰ ਜੋ ਗਰੰਟੀ ਕਾਨੂੰਨ ਦੀ ਜ਼ਿਕਰ ਹੋ ਰਿਹਾ ਸੀ, ਇਹ ਗਰੰਟੀ ਕਾਨੂੰਨ ਦਾ ਪ੍ਰਪੋਜ਼ਲ ਨਹੀਂ ਹੈਗਾ। ਕਿਸਾਨ ਆਗੂ ਲਗਾਤਾਰ ਇੱਥੇ ਮੌਜੂਦ ਹੈਗੇ ਆ, ਗੱਲਬਾਤ ਕਰਨ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਆਖਰਕਾਰ ਇਸ ਗਰੰਟੀ ਕਾਨੂੰਨ ਤੋਂ ਥੱਲੇ ਕਿਸਾਨ ਵਿਚਾਰ ਵਟਾਂਦਰਾ ਕਰਨ ਦੇ ਲਈ ਰਾਜੀ ਹੋ ਗਏ ਆ।